ਚੋਂ ਗੋਲ ਗੋਲ ਛੱਲੇ, ਕੱਢੇ ਸਲੈਂਸਰਾਂ ਚੋਂ ਗੋਲ ਗੋਲ ਛੱਲੇ। ਗੱਲ ਮਾਝੇ ਮਾਲਵੇ ਦੁਆਬੇ ਵਿੱਚ ਚੱਲੇ। ਪਿਛਲੇ ਸਾਲ ਦਾ ਮੋਟਰਸਾਈਕਲ ਦਾ ਜੇਤੂ। ਬਾਪੂ, ਸਤਿ ਸ੍ਰੀ ਅਕਾਲ ਜੀ। ਧਾਲੀਵਾਲ ਸਾਹਿਬ, ਆਇਓ ਇੱਕ ਮਿੰਟ ਮੇਰੇ ਕੋਲ। ਬਾਪੂ, ਇੱਕ ਮਿੰਟ ਆਈਂ। ਨਹੀਂ ਬਾਪੂ, ਟਰੈਕਟਰ ਚੱਲ ਜਾਣਾ, ਇੱਕ ਮਿੰਟ ਆ ਬਈ। ਲੈ ਵੀ ਬਾਪੂ, ਇੱਕ ਮਿੰਟ, ਇੱਕ ਮਿੰਟ ਬਾਪੂ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ। ਬਾਅਦ ਤੁਸੀਂ ਤੇ ਉੱਥੇ ਵੀ ਕਿਹਾ ਸੀ। ਧਾਲੀਵਾਲ ਸਾਹਿਬ, ਪਿਛਲੇ ਸਾਲ ਭਰਾ ਦਾ ਬਰਥਡੇ ਸੀ ਤੇ ਮੋਟਰਸਾਈਕਲ ਜਿੱਤਿਆ ਸੀ, ਇਸ ਸਾਲ ਵੀ ਮੋਟਰਸਾਈਕਲ ਆ। ਬਾਪੂ, ਦੋ ਲਫ਼ਜ਼ ਬਣਦੇ ਆ, ਦੋ ਲਫ਼ਜ਼, ਦੋ ਲਫ਼ਜ਼।
ਇਹ ਤਾਂ ਕਮੇਟੀ ਦੀ ਮਿਹਰਬਾਨੀ ਆ, ਜਿਹੜੇ ਇੰਨਾ ਵਧੀਆ ਇਨਾਮ ਰੱਖਦੇ ਆ, ਇਸੇ ਕਰਕੇ ਟਰੈਕਟਰ ਆਉਂਦੇ ਆ। ਕਮੇਟੀ ਦਾ ਧੰਨਵਾਦ ਆ ਬਹੁਤ।
ਜ਼ੋਰਦਾਰ ਤਾੜੀਆਂ ਮਾਰ ਲਓ ਜੀ ਇੱਕ ਵਾਰ ਪ੍ਰਬੰਧਕ ਕਮੇਟੀ ਦੇ ਨਾਂ ਤੇ। ਤੇ ਇੱਧਰ ਸਾਡੇ ਭੁਪਿੰਦਰ ਸਿੰਘ ਭੂਪੀ ਹਲਵਾਰਾ, ਉਹਨਾਂ ਦੇ ਫਾਦਰ ਪ੍ਰਦੀਪ ਸਿੰਘ ਧਾਲੀਵਾਲ ਸਾਹਿਬ ਨਾਲ ਰੰਗੀਲੇ ਨੇ ਜਿਹੜੀ ਗੱਲਬਾਤ ਕੀਤੀ ਆ। ਆਹ ਟਰੈਕਟਰ ਨਾਮੀ ਟਰੈਕਟਰ ਆ, ਮੋਟਰਸਾਈਕਲਾਂ ਦਾ ਜੇਤੂ ਆ। ਪੰਜਾਬ ਦੇ ਕੋਨੇ-ਕੋਨੇ ਵਿੱਚ ਇਸ ਟਰੈਕਟਰ ਦਾ ਨਾਮ ਚੱਲਦਾ। ਲਓ, ਰੈੱਡ ਫੀਅਟ ਹਲਵਾਰੇ ਵਾਲਾ, ਹਲਵਾਰੇ ਵਾਲਾ ਰੈੱਡ ਫੀਅਟ। ਅੱਜ ਪਹਿਲਾ ਇਨਾਮ ਮੇਰੇ ਵੀਰੋ ਬੁਲਟ ਮੋਟਰਸਾਈਕਲ ਆ। ਸੋ ਮੇਰੇ ਵੀਰੋ, ਆਓ ਗੱਲਾਂ ਸਿਰੇ ਆ। ਕੈਨੇਡਾ ਵਿੱਚ ਬੈਠਾ ਗੁੱਗੂ, ਗੁੱਗੂ, ਆਓ ਗੁੱਗੂ ਕੈਨੇਡਾ, ਸ਼ੁਭਮ ਕੈਨੇਡਾ, ਗੁੱਗੂ ਕੈਨੇਡਾ, ਸ਼ੁਭਮ ਕੈਨੇਡਾ, ਹੈਪੀ ਕੈਨੇਡਾ, ਪ੍ਰਤਾਪ ਕੈਨੇਡਾ। ਆਓ ਗੱਲਾਂ ਕੈਨੇਡਾ ਵਾਲਿਆਂ ਦੀਆਂ ਸਿਰੇ। ਲੈ ਬਈ ਗੁੱਗੂ ਬਾਈ, ਪਿੰਡ ਰੌਣਕਾਂ ਤੇਰੇ। ਆਓ ਗੱਲਾਂ ਸਿਰੇ, ਵੱਡਾ ਇਕੱਠ ਆ। ਆਇਆ ਰੈੱਡ ਫੀਅਟ ਇਸ ਵੇਲੇ। ਆਓ ਭੁਪਿੰਦਰ ਸਿੰਘ ਭੂਪੀ ਵਾਲਾ ਰੈੱਡ ਫੀਅਟ। ਰੰਗੀਲਿਆ ਖਿੱਚ ਕੇ ਯਾਰਾ, ਖਿੱਚ ਕੇ। ਆਓ ਦੇਖ ਲਾ, ਇਹ ਆ ਭੁਪਿੰਦਰ ਸਿੰਘ ਭੂਪੀ ਹਲਵਾਰੇ ਵਾਲਾ।
ਓ ਬੱਲੇ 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 ਬੱਲੇ। ਧਾਲੀਵਾਲ ਦੇ ਪਰਿਵਾਰ ਦੇ ਪੁੱਤ ਦੀ ਗੱਲ ਚੱਲੇ, ਕੱਢੇ ਸਲੈਂਸਰਾਂ ਚੋਂ ਗੋਲ ਗੋਲ ਛੱਲੇ, ਗੱਲ ਪੰਡੋਰੀ ਵਿੱਚ ਚੱਲੇ, ਉਹ ਗੱਲ ਪੰਡੋਰੀ ਪੰਗੂੜੇ ਵਿੱਚ ਚੱਲੇ। ਮਾਲਵਾ ਟੀਵੀ ਦੇ ਕੈਮਰਿਆਂ ਦੇ ਵਿੱਚ ਉਹ ਧਾਲੀਵਾਲ ਪਰਿਵਾਰ ਦਾ ਪੁੱਤ ਅੱਜ ਇਤਿਹਾਸ ਰਚੂ ਜਾਂ ਨਹੀਂ ਰਚੂ, ਉਹ ਤੇ ਬਾਬਾ ਨਾਨਕ ਜਾਣਦਾ, ਬਾਬਾ ਨਾਨਕ ਜਾਣਦਾ। ਹਟ ਜਾ ਪਿੱਛੇ, ਹਟ ਜਾ ਪਿੱਛੇ। ਕਹਿੰਦਾ ਡਾਢਾ ਦੁੱਖ ਮਨਾਵੇ ਢੀ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਫਾਟਕ ਸ਼ਹਿਰ ਕੋਟਕਪੂਰੇ ਦਾ। ਬੱਲੇ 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 ਬੱਲੇ। ਇਹ ਆ, ਇਹ ਆ, ਇਹ ਆ, ਇਹ ਆ ਭੂਪੀ, ਹਟ ਜਾ ਪਿੱਛੇ, ਹਟ ਜਾ ਪਿੱਛੇ। ਬੱਲੇ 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 ਬੱਲੇ। ਰੰਧਾਵਿਆ, ਰੰਧਾਵਿਆ।
ਓ ਹੋ ਹੋ ਹੋ। ਇਹ ਆ ਹਲਵਾਰੇ ਵਾਲਾ, ਇਹ ਆ ਭੁਪਿੰਦਰ ਸਿੰਘ ਭੂਪੀ, ਮਾਲਵੇ ਵਾਲਾ, ਲੁਧਿਆਣੇ ਵਾਲਾ। ਆਓ ਮੁੱਲਾਂਪੁਰ ਦਾਖਾਂ ਦਾ ਏਰੀਆ, ਰਾਏਕੋਟ ਦਾ ਏਰੀਆ। ਆਓ ਸਾਹਮਣੇ ਮੁੰਡਾ ਮਾਲਵੇ ਵਾਲਾ ਮਲਵਈ, ਉਹ ਦੁਆਬੇ ਵਿੱਚ ਧੂੜਾਂ ਪੱਟੀ ਜਾਂਦਾ, ਧੂੜਾਂ ਪੱਟੀ ਜਾਂਦਾ।
ਆਓ ਸਾਹਮਣੇ, ਇਹ ਆ ਹਲਵਾਰੇ ਵਾਲਾ, ਇਹ ਆ ਹਲਵਾਰੇ ਵਾਲਾ।
ਬੱਲੇ, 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 ਬੱਲੇ। ਕਿ ਗੁੜ ਨਾਲੋਂ ਇਸ਼ਕ ਮਿੱਠਾ, ਰੱਬਾ ਲੱਗ ਨਾ ਕਿਸੇ ਨੂੰ ਜਾਵੇ। ਓ ਗੁੜ ਨਾਲੋਂ ਇਸ਼ਕ ਮਿੱਠਾ, ਰੱਬਾ ਲੱਗ ਨਾ ਕਿਸੇ ਨੂੰ ਜਾਵੇ। ਬੱਲੇ, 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 ਕਿ ਬੱਲੇ ਬੱਲੇ ਹੁੰਦੀ ਨੀ।
ਓ ਬੱਲੇ ਓ ਸ਼ੇਰ ਜਵਾਨਾ, ਖੇਡੀ ਜਾ ਵਿੱਚ ਮੈਦਾਨਾਂ, ਹਿੱਕ ਦੇ ਜ਼ੋਰ ਨਾਲ ਮਾਰ ਕੇ ਥਾਪੀ, ਖੜ ਜਾ ਵਿੱਚ ਮੈਦਾਨਾਂ। ਬੱਲੇ ਓ ਸ਼ੇਰ ਜਵਾਨਾ, ਤੂੰ ਖੇਡੀ ਜਾ ਵਿੱਚ ਮੈਦਾਨਾਂ।
ਹਾਏ ਓ ਰੱਬਾ।
ਦੇਸੀ ਇੰਜਣ ਵਲੈਤੀ ਡੱਬਾ।
ਓ ਨੀਲੀ ਛੱਤ ਵਾਲਿਆ, ਆ ਗਿਆ।
ਏ, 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 ਏ।
ਆ ਗਿਆ।
ਓ ਹਲਵਾਰੇ ਵਾਲਾ ਕਹਿੰਦਾ, ਹਾਲੇ ਦਾ ਯਾਰ ਮੈਦਾਨ ਚ ਆ।
ਆ ਗਿਆ।
ਹੋ ਸਕਦਾ। ਹਾਲੇ ਦਾ ਯਾਰ ਮੈਦਾਨ ਚ ਆ।
ਆ ਗਿਆ।
ਕੁਝ ਵੀ ਹੋ ਸਕਦਾ। ਹਾਲੇ ਦਾ ਤੀਰ ਕਮਾਨ ਚ ਆ।
ਆ ਗਿਆ।
ਕੁਝ ਵੀ ਹੋ ਸਕਦਾ।
ਆ ਗਿਆ। ਆ ਗਿਆ।
ਸਿਰਾ, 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 ਸਿਰਾ। ਲੈ ਬਈ, ਇੱਕ ਬਾਲੇ ਦਾ ਲੱਗਾ ਸੀਗਾ ਕਿ ਉਹ ਮੋੜ ਤੇ ਰੁਕ ਗਿਆ ਬਾਈ, ਉਹਨੇ ਰੋਕਿਆ ਨਹੀਂ, ਉਹਦੀ ਇਮਾਨਦਾਰੀ ਆ। ਇੱਕ ਵਾਰੀ ਭੂਪੀ ਲਈ ਤਾੜੀਆਂ ਮਾਰੋ ਬਾਈ, ਉਹਦੀ ਇਮਾਨਦਾਰੀ ਆ। ਉਹ ਲੱਗਾ ਸੀ ਉੱਥੇ ਰੁਕਣ ਟਰੈਕਟਰ, ਪਰ ਉਹਨੂੰ ਪਤਾ ਸੀਗਾ, ਪਤਾ ਰੋਜ਼ ਮੇਲਿਆਂ 'ਚ ਰਹਿੰਦਾ। ਸਮਾਂ ਸੁਣੋ, ਸਮਾਂ 2 ਮਿੰਟ।
ਰੰਧਾਵਿਆ, ਇੱਕ ਮਿੰਟ, ਰੰਧਾਵੇ, ਇੱਕ ਮਿੰਟ, ਫੱਤੋ ਵਾਲੀਆ।
ਆ।
ਏ।
ਆ।
ਏ।
ਆ ਸਵਾਦ ਆ ਟਰੈਕਟਰ ਤਵੀਆਂ ਦਾ, ਆ ਸਵਾਦ ਆ। ਸਮਾਂ ਸੁਣੋ, 2 ਮਿੰਟ 53 ਸਕਿੰਟ 13 ਪੁਆਇੰਟ। 2:53.13, 2:53.13।
ਚੱਲਦਾ ਦੌਰ ਮਿੱਤਰੋ, ਇਹਦਾ ਚੱਲਦਾ ਦੌਰ ਮਿੱਤਰੋ।
ਸੁੱਖਾ ਢਿੱਹਾ। ਜਗਾੜੂ ਤਿੰਨ ਟਰੈਕਟਰ ਗਰਾਊਂਡ ਦੇ ਵਿੱਚ ਆ ਬਾਈ।
ਹੈਲੋ।
ਕਰੀ, ਤੂੰ ਕੈਨੇਡਾ ਵਾਲਾ ਬਣਨਾ, ਇੱਧਰ ਹੋ ਜਾ। ਆਓ ਸਾਹਮਣੇ। ਆਓ ਸਾਹਮਣੇ ਸੁਖਚੈਨ ਸਿੰਘ ਸੁੱਖਾ ਢਿੱਹਾ। ਆਓ ਹੂਟਰ ਜਾਂਦਾ ਹੂਟਰ। ਇਹ ਆ ਢਿੱਹੇ ਵਾਲੇ ਦਾ ਹੂਟਰ। ਆਓ ਆਕਾਸ਼ਦੀਪ ਧਾਮੀ, ਆਓ ਨਿਊਜ਼ੀਲੈਂਡ ਦੇ ਵਿੱਚ ਬੈਠਾ, ਸਿੰਗੜੀਵਾਲ ਦਾ ਗਿਆਨੀ ਤੇ ਹੇਜਮਾ ਵਾਲੇ ਕਮਲ ਦੀ ਸਪੋਰਟ ਵੱਡੀ ਆ। ਆਓ ਅਮਰਜੀਤ ਸਿੰਘ, ਮੇਰੇ ਵੀਰੋ, ਅਮਰੀਕਾ ਵਾਲਾ ਭਰਾ ਕਹਿੰਦਾ 21,000 ਦੇਵਾਂਗੇ ਜੇ ਢਿੱਹੇ ਵਾਲਾ ਸੁੱਖਾ ਜਿੱਤੂਗਾ। ਆਓ ਗੱਲਾਂ ਸਿਰੇ ਲਾਊਗਾ। ਇਹ ਆ ਸੁੱਖਾ ਢਿੱਹੇ ਵਾਲਾ, ਫੋਰਡ ਦਾ ਜੇਤੂ, ਆਓ ਕਈ ਮੋਟਰਸਾਈਕਲਾਂ ਦਾ ਜੇਤੂ ਆ, ਅਨੇਕਾਂ ਮੇਰੇ ਵੀਰੋ ਖੇਡ ਮੇਲਿਆਂ ਦਾ ਚੈਂਪੀਅਨ ਬਣਿਆ। ਮਾਝੇ ਮਾਲਵੇ ਦੁਆਬੇ 'ਚ ਫੁੱਕਾਂ ਭਰਾ ਦੀ। ਆਓ ਚੰਡੀਗੜ੍ਹ ਏਰੀਏ 'ਚੋਂ ਫੋਰਡ ਜਿੱਤ ਕੇ ਲਿਆਇਆ ਹੁਸ਼ਿਆਰਪੁਰ ਨੂੰ। ਇਹ ਆ ਸੁਖਚੈਨ ਸਿੰਘ ਸੁੱਖਾ ਢਿੱਹੇ ਸ਼ਾਮ 84 ਦਾ ਏਰੀਆ, ਉਹ ਕਠਾਰ ਦਾ ਏਰੀਆ, ਢਹੇ ਵਾਲੇ ਸੁੱਖੇ ਨੇ ਮਸ਼ਹੂਰ ਕੀਤਾ, ਢਹੇ ਵਾਲੇ ਸੁੱਖੇ ਨੇ ਮਸ਼ਹੂਰ ਕੀਤਾ। ਆਓ ਸਾਹਮਣੇ ਢਹੇ ਵਾਲਾ ਸੁੱਖਾ, ਇਹ ਆ ਸੁੱਖਾ ਕਿ ਜਿੱਥੋਂ ਮਰਜ਼ੀ ਪਤਾ ਕਰਵਾ ਲਈਂ, ਢਹੇ ਵਾਲੇ ਸੁੱਖੇ ਹੋਣਾਂ ਦਾ ਨਾਮ ਚੱਲਦਾ, ਨਾਮ ਚੱਲਦਾ, ਉਹ ਨਾਮ ਤਾਂ ਚੱਲਦਾ ਆ। ਲਾਲ ਸਿੰਘ ਖਲੀਲ, ਅਮਰੀਕਾ ਵਾਲਾ ਵੱਡਾ ਖੇਡ ਪ੍ਰਮੋਟਰ, ਤੇ ਸੁਰਜੀਤ ਸਿੰਘ ਜੌਨੀ ਇੰਡੀਆਨਾ ਵਾਲਾ, ਉਹਨਾਂ ਦਾ ਵੀ ਨਾਮ ਅਮਰੀਕਾ ਚੱਲਦਾ। ਢਹੇ ਵਾਲੇ ਦਾ ਪੰਜਾਬ 'ਚ ਖੁੱਤ ਪਾਏ ਆ, ਔਰ ਢਹੇ ਵਾਲੇ ਨੇ ਪੰਜਾਬ 'ਚ ਪੂਰੇ ਖੁੱਤ ਪਾਏ ਆ। ਇਹ ਆ ਸੁੱਖਾ ਢਹੇ ਵਾਲਾ, ਢਹੇ ਵਾਲਾ ਸੋਨੂ ਵਾਲੀਆ, ਔਰ ਸੋਨੂ ਫੱਤੋ ਵਾਲੀਆ ਵੀ ਅੱਜ ਢਹੇ ਵਾਲੇ ਦੀ ਵੱਡੀ ਸਪੋਰਟ ਤੇ ਆਇਆ, ਵੱਡੀ ਸਪੋਰਟ ਤੇ ਆਇਆ। ਆਓ ਸਾਹਮਣੇ ਇਹ ਆ ਸੁੱਖਾ ਢਹੇ ਵਾਲਾ, ਆਓ ਢਹੇ ਵਾਲਾ ਕਹਿੰਦਾ ਅੜਿਆ ਕੰਮ ਧੱਕੇ ਨਾਲ ਕੱਢਾਂਗੇ, ਸਬਰ ਰੱਖ ਮਿੱਤਰਾ, ਝੰਡਾ ਅੱਜ ਪੰਡੋਰੀ ਫੰਗੂੜਿਆਂ 'ਚ ਗੱਡਾਂਗੇ, ਝੰਡਾ ਅੱਜ ਪੰਡੋਰੀ ਫੰਗੂੜਿਆਂ 'ਚ ਗੱਡਾਂਗੇ। ਇਹ ਆ ਸੁੱਖਾ ਢਹੇ ਵਾਲਾ, ਆਓ ਢਹੇ ਵਾਲਾ ਜੁਗਰਾਜ ਢਹੇ ਦਾ ਪਿਤਾ ਆ ਮੇਰੇ ਵੀਰੋ, ਉਹ ਜੁਗਰਾਜ ਢਹੇ ਦਾ ਡੈਡੀ ਆ। ਉਹ ਢਹੇ ਵਾਲਾ ਸੁੱਖਾ ਇਸ ਵੇਲੇ ਮੇਰੇ ਵੀਰੋ ਮੰਜ਼ਲ ਵੱਲ ਵਧਦਾ ਜਾ ਰਿਹਾ। ਦੁਆਬੇ ਏਰੀਏ ਦੇ, ਜ਼ਿਲ੍ਹੇ ਹੁਸ਼ਿਆਰਪੁਰ ਦੇ ਪੰਡੋਰੀ ਫੰਗੂੜੇ ਪਿੰਡ ਦਾ ਖੇਡ ਮੇਲਾ, ਉਹ ਦੁਆਬੇ ਦਾ ਖੇਡ ਮੇਲਾ। ਦੁਆਬੇ ਵਾਲਾ ਜੱਟ ਦੁਆਬੇ 'ਚ ਹੀ ਧੂੜਾਂ ਪੱਟੀ ਜਾਂਦਾ। ਉਹ ਦੁਆਬੇ ਵਾਲਾ ਜੱਟ, ਉਹ ਦੁਆਬੇ 'ਚ ਹੀ ਧੂੜਾਂ ਪੱਟੀ ਜਾਂਦਾ। ਇਹ ਆ ਸੁੱਖਾ ਢਹੇ ਵਾਲਾ, ਉਹ ਢਹੇ ਵਾਲਾ ਸੁੱਖਾ ਪੰਡੋਰੀ ਫੰਗੂੜਿਆਂ ਦੇ ਵਿੱਚ ਪਹਿਲਾ ਜਗਾੜੂ ਚੱਲਦਾ, ਪਹਿਲਾ ਜਗਾੜੂਆਂ 'ਚ ਪਹਿਲਾ ਇਨਾਮ ਮੋਟਰਸਾਈਕਲ ਆ, ਬੁਲਟ ਮੋਟਰਸਾਈਕਲ ਆ। ਅਮਰਜੀਤ ਕਹਿੰਦਾ, ਭਰਾ ਕਹਿੰਦਾ ਅਮਰੀਕਾ ਵਾਲਾ, ਜੇ ਢਹੇ ਵਾਲਾ ਜਿੱਤ, ਅਮਰਜੀਤ ਕੈਨੇਡਾ ਵਾਲਾ ਭਰਾ ਕਹਿੰਦਾ, ਜੇ ਢਹੇ ਵਾਲਾ ਸੁੱਖਾ ਜਿੱਤਦਾ ਤਾਂ 21,000 ਦਵਾਂਗੇ, 21,000। ਕਮਾਲ, ਆਓ ਕਮਾਲ, ਆਓ ਢਹੇ ਨੇ ਕਮਾਲ ਕਰਤੇ ਆ। ਆਹਾ, ਆਹ ਦੇਖ ਲਓ ਧੂੰਆਂ, ਵਾਹ, ਵਾਹ, ਵਾਹ। ਸਮਾਂ, ਸਮਾਂ ਆਪਾਂ ਜ਼ਰੂਰ ਦੱਸਣਾ। ਆਓ ਜੀ ਕੋਚ ਸਾਹਿਬ, ਸਮਾਂ ਸੁਣੋ ਜੀ, ਸਮਾਂ 3 ਮਿੰਟ 5 ਸਕਿੰਟ। ਤਾੜੀ ਮਾਰੋ ਵੀ ਇੱਕ ਵਾਰੀ ਜ਼ੋਰਦਾਰ। 3 ਮਿੰਟ 5 ਸਕਿੰਟ, 72 ਪੁਆਇੰਟ, 3:5:72। ਟਰੈਕ ਵੀ ਵੱਡਾ ਤੇ ਟਾਈਮ ਵੀ ਬਹੁਤ ਵਧੀਆ, ਵਧੀਆ ਤੈਅ ਕੀਤਾ। ਦੀਪੇ ਬਾਈ, ਟਰੈਕ ਦੇਖ ਲਓ, ਡੇਢ ਗੁਣਾ ਵੱਡਾ ਬਾਕੀਆਂ ਖੇਡ ਮੇਲਿਆਂ ਨਾਲੋਂ, ਇਹ ਡੇਢ ਗੁਣਾ ਵੱਡਾ।